ਅਨਹਦ ਬਾਣੀ ਦਾ ਜਿਹੜਾ ਵਿਸ਼ਾ ਹੈ ਨਾ ਜੀ, ਨਾ ਤਾਂ ਉਹ ਇਹਨਾਂ ਕੰਨਾਂ ਨਾਲ ਸੁਣਦੀ ਆ, ਨਾ ਉਹ ਇਹਨਾਂ ਅੱਖਾਂ ਦੇ ਨਾਲ ਦਿਖਦੀ ਆ। ਮਹਾਰਾਜ ਨੇ ਅਨਹਦ ਬਾਣੀ ਬਾਰੇ ਸਮਝਾਇਆ, ਤਿਸ ਰੂਪ ਨਾ ਰੇਖ ਅਨਾਹਦ ਵਾਜੈ। ਉਸ ਅਨਹਦ ਬਾਣੀ ਦਾ ਨਾ ਰੂਪ ਏ ਨਾ ਰੇਖ ਹੈ, ਬਿਨਾਂ ਭਾਸ਼ਾ ਦੀ ਜਿਹੜੀ ਦੁਨਿਆਵੀ ਭਾਸ਼ਾ ਹੈ, ਤੇ ਬਿਨਾਂ ਰੂਪ ਦੀ ਇੱਕ ਆਵਾਜ਼ ਹੈ, ਅਨਾਹਦ ਵਾਜੈ। ਸ਼ਬਦ ਨਿਰੰਜਨ ਕੀਆ, ਠੀਕ ਹੈ ਨਾ ਜੀ। ਕਹਿੰਦੇ ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵਜੈ ਦਿਨ ਰਾਤੀ। ਜਦੋਂ ਨੌ ਦਰਵਾਜ਼ਿਆਂ ਦੀ ਹੱਦਬੰਦੀ, ਵੇਖਣ, ਸੁਣਨ, ਬੋਲਣ, ਅੱਖਾਂ ਬਾਝੋਂ ਵੇਖਣਾ, ਕੰਨਾਂ ਬਾਝੋਂ ਸੁਣਨਾ, ਮੂੰਦਲੀਏ ਦਰਵਾਜ਼ੇ ਬਾਜੀ ਵਾਲੇ ਅਨਹਦ ਵਾਜੇ, ਤਾਂ ਉਹ ਜਿਹੜਾ ਵਿਸ਼ਾ ਹੈ ਨਾ ਜੀ ਵਾਹਿਗੁਰੂ, ਉਹ ਹੈਗਾ ਜਦੋਂ ਕੋਈ ਵੀ ਇੱਕ ਜੀਵ ਪ੍ਰੈਕਟੀਕਲ ਕਰਕੇ ਆਪਦੀ ਕਮਾਈ ਕਰਕੇ ਸਹਿਜ ਦੇ ਵਿੱਚ ਜਾਂਦਾ ਹੈ, ਉਹਨਾਂ ਦੇ ਲਈ ਉਹ ਵਿਸ਼ਾ ਹੈ। ਬਹੁਤ ਜ਼ਿਆਦਾ ਪ੍ਰਚਾਰਕ ਜਿਹੜੇ ਆ, ਪ੍ਰਚਾਰ ਤਾਂ ਕਰ ਰਹੇ ਆ, ਕੇਵਲ ਗਿਆਨ ਆਧਾਰਿਤ ਪ੍ਰਚਾਰ ਹੁੰਦਾ। ਇਹ ਟੀ ਟੀ, ਇਹ ਪੀ ਪੀ, ਹਾਲਾਂਕਿ ਇਸ ਨੂੰ ਅਕਾਲ ਪੁਰਖ ਦੇ ਮੁਖ ਦੀ ਆਵਾਜ਼ ਕਿਹਾ ਜਿਹੜੀ ਸਹਿਜ ਦੇ ਵਿੱਚ ਜਾ ਕੇ ਧੁਨ ਪ੍ਰਗਟ ਹੁੰਦੀ ਹੈ।
ਜੀ,
ਕਹਿੰਦੇ ਤੇਰਾ ਮੁਖ ਸੁਹਾਵਾਂ ਜੀਓ ਸਹਿਜ ਧੁਨ ਬਾਣੀ।
ਸਹਿਜ ਧੁਨ।
ਉਹਨਾਂ ਨੇ ਕਹਿ ਦਿੱਤਾ ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ, ਰਬਾਬ ਪਖਾਵਜ ਤਾਲ ਤੇ ਘੁੰਗਰੂ ਦੀ ਨਿਆਈ ਕਹਿੰਦੇ ਅਨਹਦ ਸ਼ਬਦ ਵਜਾਵੈ।
ਰਬਾਬ
ਇਸ ਤਰ੍ਹਾਂ ਦੀਆਂ ਆਵਾਜ਼ਾਂ ਅੰਦਰ ਚੱਲਦੀਆਂ, ਘੁੰਗਰੂ ਵਾਜੈ ਜੇ ਮਨ ਲਾਗੈ, ਠੀਕ ਹੈ ਨਾ ਜੀ। ਕਹਿੰਦੇ ਨੌ ਸਰ ਸੂਬਰ ਦਸਵੇਂ ਪੂਰੇ ਤੈ ਅਨਹਤ ਸੁਨ ਵਜਾਵੈ ਤੂਰੇ, ਤੂਰ ਦੀ ਆਵਾਜ਼ ਵੀ ਅੰਦਰ ਚੱਲਦੀ ਹੈ।
ਵਜਾ
ਤਾਂ ਜਿਹਨੂੰ ਉਹਨੇ ਕਹਿਣਾ ਟੀ ਟੀ ਪੀ ਪੀ, ਕਿਉਂਕਿ ਉਹਦੀ ਹਉਮੈ ਤੇ ਸੱਟ ਵੱਜ ਗਈ ਨਾ। ਚਾਹੇ ਉਹ ਵੱਡਾ ਪ੍ਰਚਾਰਕ ਹੈ, ਚਾਹੇ ਉਹਨਾਂ ਦੇ ਵਿੱਚ ਦ੍ਰਿਸ਼ਟਮਾਨ ਦੇ ਵਿੱਚ, ਜਾਂ ਕੱਲੀ ਸੇਵਾ ਕਰੀ ਜਾਣੀ, ਸਿਮਰਨ ਨਾ ਕਰਨਾ, ਜਾਂ ਕੱਲਾ ਬਾਣੀ ਪੜ੍ਹਦੇ ਰਹੇ ਉਹਨੂੰ ਖੋਜਿਆ ਨਾ, ਬਈ ਇਸ ਤਰ੍ਹਾਂ ਨਹੀਂ ਹੈਗਾ, ਇਸ ਤੋਂ ਉੱਪਰ ਹੈ। ਸਭ ਤੋਂ ਪਹਿਲਾਂ ਤਾਂ ਉਹਦੀ ਹਉਮੈ ਤੇ ਇਹ ਸੱਟ ਵੱਜ ਜਾਂਦੀ ਆ ਵੀ ਜੋ ਮੈਂ ਕੀਤਾ ਉਹ ਗਲਤ ਆ। ਉਹਦੇ ਤੋਂ ਬਾਅਦ ਜਦੋਂ ਜੀਵ ਕਮਾਈ ਕਰਦਾ ਹੈ, ਗੁਰਮੁਖ ਟੀਚਰਾਂ ਦੇ ਰਾਹੀਂ ਚੱਲਦਾ, ਫਿਰ ਜਦੋਂ ਅੰਦਰ ਸਹਿਜ ਜਾ ਕੇ ਅਨਹਦ ਬਾਣੀ ਸੁਣਦੀ ਆ ਨਾ, ਸਰੀਰ ਤੋਂ ਹਲਕਾ ਜਿਹਾ ਉੱਪਰ ਉੱਠ ਕੇ, ਉੱਥੇ ਅੰਮ੍ਰਿਤ ਰਸ ਤੇ ਪ੍ਰਕਾਸ਼ ਆਉਂਦਾ।
ਜੀ।
ਤਾਂ ਜਿਹੜਾ ਹੁਣ ਇੱਕ ਆਮ ਬੰਦਾ ਜਿਹਦੇ ਹਜੇ ਬਿਲਕੁਲ ਬਿਗਨਰ ਆ, ਉਹਦੇ ਸ਼ਬਦ ਚੱਲ ਪਿਆ, ਉਹਨੇ ਆਮ ਹੀ ਕਹਿ ਦੇਣਾ ਜੀ ਮੈਨੂੰ ਵੀ ਸੁਣਦੀ ਆ। ਤਾਂ ਉਹਨੇ ਅੱਗੋਂ ਸਵਾਲ ਕਰਤਾ, ਜੇ ਤੇ ਹੁਣ ਤੁਸੀਂ ਦੇਖੋ ਜੀ, ਤੁਹਾਡੇ ਚ ਗੁਰਬਾਣੀ ਗੁਰੂ ਜਾਂ ਲਿਖਿਆ ਜਪਜੀ ਸਾਹਿਬ ਜਾਂ ਜਾਪ ਸਾਹਿਬ, ਇਹਦਾ ਪੜ੍ਹਨ ਸਮਝਣ ਦਾ ਵਿਸ਼ਾ ਇਹ ਅਨਹਦ ਬਾਣੀ ਨਹੀਂ ਹੈ ਹਾਂ, ਤਾਂ ਹੀ ਪ੍ਰੈਕਟੀਕਲ ਕਰੋ।
ਵੀ ਇਹ ਪੜ੍ਹਨ ਲਿਖਣ ਚ ਨਹੀਂ ਆਉਂਦੀ ਇਸ। ਜੀ ਜੀ।
ਐਵੇਂ ਮਤਲਬ ਜਿਵੇਂ ਆਮ ਦੇਖਦੇ ਆ ਨਾ ਆਪਾਂ, ਢੱਠੇ ਹੁੰਦੇ ਨੇ, ਉਹਨਾਂ ਨੂੰ ਹੋਰ ਕੋਈ ਕੰਮ ਨਹੀਂ, ਉਹ ਜਿੱਥੇ ਖਲੋਤੇ ਉਹ ਸਿਰ ਮਾਰਨ ਲੱਗ ਪੈਂਦੇ, ਗੱਡੀਆਂ ਦਾ ਗੱਡੀਆਂ ਦੱਬਤੀਆਂ, ਗਾਂਹ ਕੰਧ ਆਈ ਤੇ ਕੰਧ 'ਚ ਮਾਰਨ ਲੱਗ ਗਏ।
ਜੀ।
30 ਸਾਲ ਦਾ ਪ੍ਰਚਾਰਕ ਆ ਭਾਵੇਂ 25 ਦਾ ਭਾਵੇਂ, ਹੁਣ ਅਸੀਂ ਕੀ ਕਰੀਏ?
ਕਿਉਂਕਿ ਜਿੰਨੀ ਕੁ ਉਹਦੀ ਖੋਜ ਸੀਗੀ ਓਨਾ ਕੁ ਪ੍ਰਚਾਰ ਕਰ ਰਿਹਾ ਸਗੋਂ ਨੂੰ।
ਹਾਂ, ਇੱਕ ਜੀਵ ਜਿਹੜਾ ਚੱਲ ਹੀ ਸਿਰਫ ਗਿਆਨ 'ਚ ਰਿਹਾ, ਉਹਨੂੰ ਕੋਈ ਪ੍ਰਾਪਤੀ ਨਹੀਂ।
ਬਿਲਕੁਲ।
ਇੱਕ ਜੀਵ ਹੱਠ ਕਰ ਰਿਹਾ, ਹੱਠ ਨੂੰ ਕੋਈ ਪ੍ਰਾਪਤੀ ਨਹੀਂ। ਇੱਕ ਕੋ ਮਾਲਾ ਫੜ ਕੇ ਹੀ ਬੈਠਾ। ਹੁਣ ਜਦੋਂ ਤੁਸੀਂ ਹੱਠ ਕਰ ਲੈਂਦੇ ਹੋ ਨਾ, ਉਦੋਂ ਗੁੰਜਾਇਸ਼ ਖਤਮ ਹੋ ਜਾਂਦੀ ਆ। ਫਿਰ ਤੁਸੀਂ ਇਹ ਕਹਿਣ ਜੋਗੇ ਨਹੀਂ ਸਾਨੂੰ 30 ਸਾਲ ਹੋ ਗਿਆ ਮਿਲਿਆ ਨੂੰ। ਗੁੰਜਾਇਸ਼ ਰੱਖੋ ਨਾ, ਤੁਸੀਂ ਆਓ ਤਾਂ ਸਹੀ ਸੰਗਤ ਵਿੱਚ, ਪ੍ਰੈਕਟੀਕਲ ਕਰੋ ਤਾਂ ਸਹੀ।
ਬਿਲਕੁਲ, ਇਹ ਬਹੁਤ ਜ਼ਰੂਰੀ ਗੱਲ ਆ ਪ੍ਰਚਾਰ ਦੇ ਵਿੱਚ।
ਇਹ ਤਾਂ ਸੋਚੋ ਵੀ ਕਿਤੇ ਮੇਰਾ ਰਸਤਾ ਗਲਤ ਹੋਣ ਨੂੰ ਤਾਂ ਜੋਗੀ ਹਜ਼ਾਰ ਹਜ਼ਾਰ ਸਾਲ ਗਲਤ ਵਿਧੀ 'ਚ ਬੈਠੇ ਰਹੇ।
ਬਿਲਕੁਲ ਬੈਠੇ ਰਹੇ, ਤਾਂ ਹੀ ਗੁਰੂ ਨਾਨਕ ਸਾਹਿਬ ਜੀ।
ਗਲਤ ਵਿਧੀ ਕਹਿਣ ਤੋਂ ਭਾਵ ਵੀ ਉਸੇ ਹੱਠ 'ਚ ਬੈਠੇ ਰਹੇ, ਹਜ਼ਾਰ ਸਾਲ ਬੈਠੇ ਰਹੇ ਐਵੇਂ, ਕੋਈ ਪੁੱਛ ਨਹੀਂ।
ਜੀ ਜੀ। ਬੈਠੇ ਰਹੇ ਜੀ।